ਆਓ ਬਜੇਰੀ ਵਾਲਿਆ, ਭਾਵੇਂ ਸਮਾਂ ਚੰਗਾ ਭਾਵੇਂ ਮਾੜਾ,
ਆਓ ਕਦੇ ਕਿਸੇ ਲਈ ਰੁਕਦਾ ਨਾ,
ਕਦੇ ਕਿਸੇ ਲਈ ਰੁਕਦਾ ਨਾ। ਆਏ ਖੇਡ ਕਬੱਡੀ, ਖੇਡ ਕਬੱਡੀ ਚੁਸਤੀ ਦੀ, ਆਓ ਜੀਦਾਰੀ ਦੀ ਕੁਸ਼ਤੀ ਪੱਕਾ ਕਿ ਆਪਣੇ ਸਰੀਰਾਂ ਬਾਝੋਂ ਹਾਣੀਆਂ।
ਕੰਮ ਇੰਨਾ ਝੋਟੇ ਦਾ, ਸਾਧ ਲੰਗੋਟੇ ਦਾ, ਆਓ ਕਿਸੇ ਨੇ ਨਾ ਲੱਗੀਆਂ ਪਕਾਉਣੀਆਂ,
ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ,
ਕਿ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਆਓ ਖੁਰਾਕਾਂ ਕੰਮ ਆਉਣੀਆਂ।
ਕਿ ਖਾਧੀਆਂ। ਵਾਹ ਜੀ ਵਾਹ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ, ਹੌਸਲਾ ਨਹੀਂ ਛੱਡਦੇ। ਜਿਹਨਾਂ ਅਤੀਤ ਵਿੱਚ ਹਾਰਾਂ ਵੇਖੀਆਂ, ਉਹੀ ਨੇ ਫਿਊਚਰ 'ਚ ਝੰਡੇ ਗੱਡਦੇ। ਆਓ ਉਹੀ ਨੇ ਫਿਊਚਰ 'ਚ ਝੰਡੇ ਗੱਡਦੇ ਕਿ ਮੂੰਹ ਦੇ ਉੱਤੇ ਲੋਕੀ ਹੁੰਦੇ ਹੱਲਾ ਸ਼ੇਰੀਆਂ, ਪਿੱਠ ਪਿੱਛੇ ਹੁੰਦੇ ਥੱਲੇ ਕਾਲੇ ਲਾਣ ਨੂੰ। ਤੂੰ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ ਤੇਰਾ ਗੱਲ ਸਿਰੇ ਲਾਉਣ ਨੂੰ,
ਤੇ ਨੀਲੀ ਛੱਤ ਵਾਲਾ ਬੈਠਾ
ਤੇਰੀ ਮਿਹਨਤ ਦਾ ਮੁੱਲ ਪਾਉਣ ਨੂੰ।
ਮਿਹਨਤ ਦਾ ਮੁੱਲ ਪਾਉਣ ਲਈ ਹਰਮਨ ਆ ਗਿਆ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਚਾਰ ਖੜੇ ਐ ਦੀਵਾਨੇ ਸਪੋਰਟਸ ਕਲੱਬ ਦੇ ਡਿਫੈਂਡਰ। ਵਾਹ ਜੀ ਵਾਹ, ਬੱਲੇ ਬੱਲੇ ਬੱਲੇ, ਬਾਹੋ ਨੌਜਵਾਨਾਂ ਤੇਰੇ, ਬਾਹੋ ਨੌਜਵਾਨਾਂ ਤੇਰੇ।
ਕਹਿੰਦਾ ਤਾਂ ਖੇਡਾਂ ਤਾਂ ਹਿੰਦੂ ਬਥੇਰੀਆਂ, ਕਬੱਡੀ ਲਈ ਰੱਖਣੀਆਂ ਪੈਂਦੀਆਂ ਦਿਲਾਂ ਚ ਦਲੇਰੀਆਂ, ਤਾਈਓ ਲੰਗਿਆਂ ਨੇ ਹੋਵੇ ਗੱਲ ਵੱਡੀ, ਰਚੀ ਹੈ ਛੇਤਰਾਂ ਵਾਲੇ ਨੇ ਬਲੱਡ ਚ ਕਬੱਡੀ।
ਇਹ ਰਚੀ ਐ।
ਔਰ ਆਜੂ ਰਾਣਾ ਛੇਤਰਾ ਜੀ ਦੇ ਪਹਿਲੇ ਵੱਡੇ ਮਾਣ ਕੀਤੇ, ਮਾਣ ਕਰਦਾ ਛੇਤਰਾਂ ਵਾਲਾ ਆਜੂ ਭਰਾ ਸਾਡਾ।
ਬਹੁਤ ਵੱਡਾ ਧੰਨਵਾਦ ਆ ਜੀ,
ਫਿਰ ਤੋਂ ਇਹ ਵੱਡੇ ਮਾਣ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਲਗਾਤਾਰ ਹਰ ਇੱਕ ਟੀਮ ਨੂੰ ਪੰਜ ਪੰਜ ਸੌ ਜਿਹੜੀਆਂ ਜਿੱਤੀਆਂ ਤੇ ਜਿੰਨੇ ਵੀ ਵਲੰਟੀਅਰ ਚੂਨੇ ਵਾਲੇ ਭਰਾ ਪੰਮਾ ਝਾਂਗਰਾ ਤੇ ਆਜੂ ਛੇਤਰਾ ਵੱਲੋਂ ਹਰ ਇੱਕ ਨੂੰ ਪੰਜ ਪੰਜ ਸੌ ਦਿੱਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ।
ਬਹੁਤ ਵੱਡਾ ਧੰਨਵਾਦ ਆ ਜੀ, ਜਿਹੜੀ ਬੜੀ ਹੜੀ ਹੌਸਲਾ ਅਫਜ਼ਾਈ ਇਹਨਾਂ ਖਿਡਾਰੀਆਂ ਦੀ ਖੇਡ ਮੈਦਾਨ ਦੇ ਵਿੱਚ ਕਰਦੇ ਆ, ਤਹਿ ਦਿਲੋਂ ਧੰਨਵਾਦ ਕਰਦੇ ਆ। ਲੈ ਵੀ Dehla ਵਾਲਿਆ, ਤਕੜਾ ਹੋਣਾ ਪੈਣਾ ਨੌਜਵਾਨਾਂ, ਤਕੜਾ ਹੋਣਾ ਪੈਣਾ। ਲਓ ਮਿਥੁਨ ਇੱਕ ਵਾਰ ਫੇਰ ਰੇਡ ਦੇ ਉੱਤੇ ਖੇਡ ਮੈਦਾਨ ਦੇ ਵਿੱਚ ਹੈ। ਆਓ ਬਾਹੋ ਨੌਜਵਾਨਾਂ ਤੇਰੇ, ਬਾਹੋ ਨੌਜਵਾਨਾਂ ਤੇਰੇ। Do ਔਰ ਡਾਈ ਰੇਡ ਆ ਗਈ ਹੈ ਕਬੱਡੀ ਦੀਵਾਨੇ ਕਲੱਬ ਵੱਲੋਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਡੂ ਔਰ ਡਾਈ, ਜੰਗ ਖੜਾ ਪਰਲੀ ਸਾਈਡ, ਸੈਂਟਰ ਦੇ ਵਿੱਚ ਵਿੱਕੀ, ਇੱਧਰ ਮਿਥੁਨ ਤੇ ਆਕਾਸ਼। ਇੱਧਰ ਉਹ ਦਿੱਤਾ ਗਿਆ ਸੀ ਬਿਲਕੁਲ, ਪਰ ਦੇਖਾਂਗੇ ਜੇ ਸਕਸੈਸ ਹੁੰਦਾ ਤਾਂ ਲਗਾਤਾਰ ਮਿਲਣੇ ਸੀ। ਲਓ ਨੌਜਵਾਨ ਕੁਲਦੀਪ ਪਾਸ਼ਾ, ਵਾਹ ਨੌਜਵਾਨਾਂ ਤੇਰੇ, ਵੱਡਾ ਮੱਲ ਮਾਂ ਖੇਡ ਕਬੱਡੀ ਦਾ। ਵਾਹ ਨੌਜਵਾਨਾਂ ਤੇਰੇ, ਦੇਖਾਂਗੇ ਸਾਹਮਣੇ। ਆਓ ਬੱਲੇ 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 ਬੱਲੇ,
ਕਿ ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ, ਵਰਣੋ ਰਘੁਵਰ ਬਿਮਲ ਜਸੂ ਜੋ ਦਿਆ ਫਲ ਚਾਰ, ਬੁੱਧੀਹੀਨ ਤਨੁ ਜਾਨ ਕੇ ਮੈਂ ਸਿਮਰਾ ਪਵਨ ਕੁਮਾਰ, ਬਲ ਬੁੱਧੀ ਵਿਦਿਆ ਦੇ ਮੋਹਿ।
ਪ੍ਰੋ ਸਟਾਰ ਖੇਡਦੇ ਹੋਏ ਨਜ਼ਰ ਆਏ ਹੈ। ਵਾਹ ਜੀ ਵਾਹ, ਵਾਹ ਜੀ ਵਾਹ।
ਔਰ ਧੰਨਵਾਦ ਹੈ ਸਾਡਾ ਭਰਾ ਕਾਲਾ ਟੱਬਾ, ਜਿੰਦੋ ਦੁਬਈ, ਕੁਲਵਿੰਦਰ ਮਨਿਆ ਸੋਨੂ, ਜਿਹੜੇ ਕਿ ਆਨੰਦ ਲੈ ਰਿਹਾ। ਕਹਿੰਦੇ ਦੋ ਹਜ਼ਾਰ ਰੁਪਇਆ ਗੂਗਲ ਪੇ ਕੀਤਾ ਜਿੰਦੋ ਬਾਈ ਨੂੰ, ਕਹਿੰਦੇ ਜਿੱਥੇ ਮਨ ਕਰਦਾ ਉੱਥੇ ਪੁੱਜਦੇ ਕਰਦੀ, ਜਿਹਦੇ ਜੇਤੂ ਟੀਮ ਨੂੰ ਇੱਕ ਹਜ਼ਾਰ ਤੇ ਪੰਡਤ ਜੀ ਨੂੰ ਪੰਜ ਸੌ ਦੇ ਪਲੱਸ ਪੰਜ ਸੌ ਹੋ ਗਿਆ। ਬਹੁਤ ਬਹੁਤ ਧੰਨਵਾਦ ਸਾਡਾ ਵੀਰ ਕੁਲਵਿੰਦਰ ਮਨਿਆਸ। ਔਰ ਤੀਜੀ ਕਬੱਡੀ ਪਈ ਹੋਈ ਹੈ।
ਲਓ ਰੇਡਰ ਆਊਟ।
ਮੈਂ ਤੁਹਾਨੂੰ ਪਹਿਲੇ ਕਿਹਾ ਉਹ ਭਰਾ ਉਹ ਹੈ ਜਿਹੜੇ ਮੇਲਾ ਵੇਖਦੇ ਆ। ਕਾਲਾ ਟੱਬਾ ਵੀ ਜੁੜ ਗਿਆ ਹੈ, ਯਾਨੀ ਕਿ ਇੱਕ ਲੱਖ ਗਿਆਰਾਂ ਹਜ਼ਾਰ ਦਾ ਇੱਕ ਲੱਖ ਇਕਾਹਠ ਹਜ਼ਾਰ ਕਰਤਾ ਕਹਿੰਦੇ Dehla ਵਾਲੇ ਕੱਪ ਦੇ ਉੱਤੇ ਕੁਲਵਿੰਦਰ ਮਨਿਹਾਸ ਤੇ ਸਾਡਾ ਭਰਾ ਜਿੰਦੋ ਦੁਬਈ ਚ ਬੈਠਿਆ ਵੀਰ।
ਵਾਹ ਜੀ ਵਾਹ, ਵਾਹ ਜੀ ਵਾਹ,
ਅਠਾਰਾਂ ਬਾਰਾਂ ਇਨ ਫੇਵਰ ਕਬੱਡੀ ਦੀਵਾਨੇ ਕਲੱਬ K D B, K D B kabaddi Deewane club, sponsor by Nima Bains, Kaku Gaddi Australia, Rubens Australia, Kala Tabba New Zealand, Sukha Fauji Poon, Mukha Poon, Deepu Khurali ਤੇ ਵਿੱਕੀ ਸਰਪੰਚ।
ਵਾਹ ਜੀ। ਲਓ ਮਨਦੀਪ ਪਾਸ਼ਾ ਸ਼ੌਟ ਦੇ ਵਿੱਚ
ਸੁਸ਼ੀਲ, ਥੋੜਾ ਕੂਲ ਮਾਈਂਡ ਪਲੀਜ਼, ਥੋੜਾ ਕੂਲ ਮਾਈਂਡ। ਚਲੋ ਕੋਈ ਗੱਲ ਨਹੀਂ, ਕਿਹੜਾ ਕੁੰਭ ਦਾ ਮੇਲਾ ਹੈ। ਆਕਾਸ਼ ਆ ਗਿਆ ਕਬੱਡੀ ਪਾਉਣ ਲਈ ਔਰ ਟੈਕਲ ਕੀਤਾ ਹੈ ਹਨੀ ਬਾਈ।
ਉਧਰ ਵਾਹ ਜੀ ਵਾਹ, ਹਨੀ।
ਕੈਪਟਨ ਕਟੋਲ ਦੀ ਟੀਮ, ਥੋੜਾ ਹੱਲਾ ਘੱਟ ਕਰਿਆ ਕਰੋ ਯਾਰ, ਫੋਕਸ ਰੱਖੋ ਖੇਲ ਦੇ ਉੱਤੇ।
ਬਿਲਕੁਲ ਜੀ ਬਿਲਕੁਲ, ਜ਼ਰੂਰ ਫੋਕਸ ਰੱਖਾਂਗੇ।
ਬਿਜਲੀ ਆ ਗਿਆ।
ਲਓ ਬਿਜਲੀ ਨੌਜਵਾਨ
ਸਕੋਰ ਤੀਹ ਵੀਹ ਬਾਰਾਂ, ਵੀਹ ਵੀਹ ਬਾਰਾਂ, ਅੱਠ ਅੰਕ ਦੀ ਲੀਡ ਕਬੱਡੀ ਦੀਵਾਨੇ ਕਲੱਬ ਦੇ ਕੋਲ। ਬਿਜਲੀ ਦੋਸਤਪੁਰੀਆ ਬੜਾ ਟੌਪ ਦਾ ਟੌਪ ਦਾ ਰੇਡਰ ਸੇਵ ਆਨ ਐਂਟੀ ਆਊਟ। ਭਾਈ ਕਸਮਾਂ ਨਹੀਂ ਖਾਣੀਆਂ, ਰੈਫਰੀ ਖੜੇ ਆ। ਘਿਓ ਦੁੱਧ।
ਰੋਟੀ ਖਾਣੀ ਸਾਹਮਣੇ ਪੰਜ ਡਿਫੈਂਡਰ ਹੈ ਦੀਵਾਨੇ ਕਬੱਡੀ ਕਲੱਬ।
ਪੰਜ ਮਿੰਟ ਬਾਕੀ ਚੱਲਦੇ ਮੈਚ ਦੇ, ਲਾਸਟ ਪੰਜ ਮਿੰਟ, ਪੰਜ ਮਿੰਟ ਮੋਰ। ਤੇਰਾਂ ਵੀਹ ਇਨ ਫੇਵਰ ਕਬੱਡੀ ਦੀਵਾਨੇ ਕਲੱਬ।
ਲਓ ਤੇਰਾਂ ਤੇ ਵੀਹ ਦੀ ਪੰਜ ਮਿੰਟ ਤੋਂ ਵੀ ਸਮਾਂ ਜਿਹੜਾ ਘਟ ਗਿਆ। ਸੱਤ ਅੰਕਾਂ ਦੀ ਲੀਡ ਜਿਹੜੀ ਬਣਾਈ ਹੋਈ ਹੈ ਦੀਵਾਨੇ ਕਬੱਡੀ ਕਲੱਬ ਵਾਲਿਆਂ ਨੇ, ਵੱਡੇ ਮੱਲ ਤਿਆਰ ਕੀਤੇ ਆ। ਲਓ ਬਿਜਲੀ ਆ ਗਿਆ ਨੌਜਵਾਨ ਰੇਡ ਪਾਉਣ ਲਈ ਇਸ ਵੇਲੇ। ਲੈ ਵੀ ਬਿਜਲੀ, ਸੁਪਰ ਡੂਪਰ ਰੇਡ ਹੋਵੇ ਫਿਰ ਸਵਾਦ ਵੱਖਰਾ। ਸੁਪਰ ਡੂਪਰ ਰੇਡ, ਇਹ ਛੇ ਖੜੇ ਆ, ਬੋਨਸ ਔਨ ਹੈ, ਬੋਨਸ ਔਨ ਹੈ। ਬਾਹੋ ਬਿਜਲੀ, ਬਾਹੋ ਬਿਜਲੀ। ਦੋ ਟੱਚ ਦੀ ਕੋਸ਼ਿਸ਼, ਸੈਂਟਰ ਦੇ ਵਿੱਚ ਰਸ਼ ਕਰਦਾ ਹੋਇਆ ਨੌਜਵਾਨ। ਵਾਹ ਜੀ ਵਾਹ, ਚਾਰ ਮਿੰਟ ਬਾਕੀ ਜੀ ਚੱਲਦੇ।
ਲਾਸਟ ਚਾਰ ਮਿੰਟ ਬਾਕੀ ਮੁੱਕੇ।
ਵਾਹ ਜੀ ਵਾਹ। ਲਓ ਦੇਖਾਂਗੇ ਬਿਜਲੀ ਦੀ ਪਈ ਹੋਈ ਕਬੱਡੀ ਹੈ ਕਿ ਛੱਡ ਮਾਲਕ ਤੇ ਡੋਰਾ ਤੂੰ ਕਿਉਂ ਡੋਲਦਾ ਏ, ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਕਿ
ਸਿਆਣੇ ਕਹਿੰਦੇ ਆ ਬਣ ਮਸਤ ਮੋਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ, ਟੈਨਸ਼ਨ ਲੈ ਕੇ ਰਾਜੇ ਰਾਣੇ ਤੁਰ ਗਏ ਆ,
ਇਹ ਟੈਨਸ਼ਨ ਲੈ ਕੇ ਆਹ ਰਾਜੇ ਰਾਣੇ ਤੁਰ ਗਏ ਐ ਕਿ
ਰਾਜੇ ਰਾਣੇ ਤੁਰ ਗਏ ਆ। ਬਣ ਮਸਤ ਮੋਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ।
ਕਿ ਦੁਨੀਆ ਨੇ ਮਾਰਿਆ ਸੀ ਤਾਨਾ ਮਾਲਕਾ,
ਦੋ ਢਾਈ
ਡੂਓ ਡਾਈ ਰੇਡ ਜਿਹੜੀ ਖੇਡ ਮੈਦਾਨ ਦੇ ਵਿੱਚ ਇਸ ਵੇਲੇ, ਕਿ ਦੁਨੀਆ ਨੇ ਮਾਰਿਆ ਸੀ ਤਾਨਾ ਮਾਲਕਾ, ਅੱਜ ਮੋਹਰੇ ਲਾ ਕੇ ਰੱਖਿਆ ਜਮਾਨਾ ਮਾਲਕਾ, ਕਿ ਸਾਹ ਲੈਣਾ ਅਸੀਂ ਭਾਵੇਂ ਭੁੱਲ ਸਕਦੇ ਪਰ ਭੁੱਲੀਏ ਨਾ ਤੇਰਾ ਸ਼ੁਕਰਾਨਾ ਮਾਲਕਾ।
ਪਰ ਭੁੱਲੀਏ ਨਾ ਤੇਰਾ ਸ਼ੁਕਰਾਨਾ ਮਾਲਕਾ। ਤਿੰਨ ਮਿੰਟ ਬਾਕੀ।
ਇੱਕੀ
ਇੱਕੀ ਚੌਦਾਂ ਇਨ ਫੇਵਰ ਕਬੱਡੀ ਦੀਵਾਨੇ ਕਲੱਬ। ਕੁਲਦੀਪ ਪਾਸ਼ਾ ਆ ਗਿਆ, ਟੌਪ ਦਾ ਖਿਡਾਰੀ ਹੈ, ਸਾਡੇ ਪੰਜਾਬ ਦਾ ਰੀਡਰ ਹੈ, ਟੌਪ ਦੀ ਕਬੱਡੀ ਖੇਡੀ ਹੈ ਪੰਜਾਬ ਲਈ ਤੇ ਮੈਚਾਂ ਦੇ ਵਿੱਚ
ਸੁਪਰ ਰੇਡ ਕਰਨੀ ਪੈਣੀ ਹੈ, ਸੁਪਰ ਡੂਪਰ ਰੇਡ ਫੇਰ ਹੀ ਗੱਲ ਬਣਨੀ ਹੈ। ਪਰ ਇੱਧਰ ਡਿਫੈਂਸ ਬੜਾ ਤਕੜਾ ਦੀਵਾਨੇ ਕਬੱਡੀ ਕਲੱਬ ਵਾਲੇ ਖਿਡਾਰੀਆਂ ਦਾ।
ਆਕਾਸ਼ ਵਧਿਆ ਹੋਇਆ ਕਬੱਡੀ ਪਾਉਣ ਲਈ। ਸਮਾਂ ਜਿਹੜਾ ਮੁੱਕਦਾ ਜਾ ਰਿਹਾ ਹੈ। ਸਕੋਰ ਇੱਕੀ ਚੌਦਾਂ, ਸੱਤ ਪੁਆਇੰਟ ਦੀ ਲੀਡ ਹੈ ਕਬੱਡੀ ਦੀਵਾਨੇ ਕਲੱਬ ਦੇ ਕੋਲ।
ਆਓ ਸੱਤ ਅੰਕਾਂ ਦੀ ਲੀਡ ਹੈ ਜੀ, ਸਮਾਂ ਵੀ ਕੋਈ ਚੱਕਰ ਨਹੀਂ।
ਟਾਈਮ ਤਿੰਨ ਮਿੰਟ ਚੋਂ ਟਾਈਮ ਖਿਸਕ ਗਿਆ, ਦੋ ਮਿੰਟ ਸਕਿੰਟ ਨਾਲ ਬਾਕੀ ਹੈ, ਦਸ ਸੈਕਿੰਡ,
ਲਓ ਕੁਲਦੀਪ ਪਾਛੇ ਸੁਪਰ ਡੂਪਰ ਰੇਡ ਕਰਨੀ ਪੈਣੀ ਹੈ ਨੌਜਵਾਨਾਂ। ਬੋਗੀ ਕਹਿ ਦਿੰਦੇ ਆ, ਬੋਗੀ ਕਹਿ ਦਿੰਦੇ ਆ ਸਿੰਪਲ ਭਾਸ਼ਾ ਦੇ ਵਿੱਚ, ਜੇ ਉਹ ਲੱਗੇ ਫਿਰ ਸਵਾਦ ਵੱਖਰਾ। ਦੋ ਮਿੰਟ ਜੀ, ਲਓ ਜੀ ਦੋ ਮਿੰਟ ਬਾਕੀ, ਦੋ ਮਿੰਟ ਬਾਕੀ ਚੱਲਦੇ ਹੋਏ ਮੈਚ ਦੇ।
ਲਾਸਟ ਦੋ ਮਿੰਟ ਬਾਕੀ ਹੈ
ਉਧਰ ਭੂਪੀ ਰਾਣਾ ਸਾਡਾ ਵੀਰ ਹੈ, ਬਹੁਤ ਵੱਡਾ ਧੰਨਵਾਦ ਕਰਦੇ ਆ ਆਪਣੇ ਸਾਥੀਆਂ ਸਮੇਤ ਸਾਡੇ ਵੀਰ ਪਹੁੰਚੇ ਆ, ਦਿਲ ਦੀ ਗਹਿਰਾਈਆਂ ਤੋਂ ਵੱਡਾ ਧੰਨਵਾਦ ਹੈ। ਲਾਲੀ ਕਾਂਗੜ ਤੇ ਸੁਖਸ਼ ਬਿਜ ਠੇਕੇਦਾਰ ਹੋਰ ਭਰਾ ਨਾਲ ਯਾਰੀਆਂ ਤੇ ਪਿਆਰ ਹੈ। ਕੁੱਲ ਮਿਲਾ ਕੇ ਗੱਲ ਕਰੀਏ ਖੇਤਰ ਦੇ ਵਿੱਚ ਆ ਗਈ ਹੈ, ਵੱਡਾ ਨਾਮ ਹੈ। ਉਧਰ ਖੇਤਰਾਂ ਦੀ ਪੂਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ। ਲਓ ਪਈ ਹੋਈ ਕਬੱਡੀ ਨੌਜਵਾਨਾਂ, ਸਾਹਮਣੇ ਵੇਖਾਂਗੇ ਚਾਰ ਡਿਫੈਂਡਰ। ਲੈ ਉਧਰ ਵਿੱਕੀ Dehla ਤੇ ਨਾਲ ਜੰਗ, ਇਧਰ ਹਰਮਨ, ਬੱਲੇ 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 ਬੱਲੇ। Raider safe, one ninety out, raider safe, one ninety out. ਬਈ ਤਾੜੀ ਲਾ ਦਿਓ ਯਾਰ ਦੋਨਾਂ ਟੀਮਾਂ ਲਈ ਇੱਕ ਵਾਰ ਖੁੱਲ ਕੇ।
ਭਾਈ, ਤਾੜੀ।